ਫਾਜ਼ਿਲਕਾ ਦੇ ਪਿੰਡ ਛੋਟੀ ਓਡੀਆਂ ਤੇ ਵੱਡੀ ਓਡੀਆਂ ਵਿੱਚ ਇਹ ਜੋ ਕਾਲਾ ਪਾਣੀ ਤੁਸੀਂ ਵੇਖ ਰਹੇ ਹੋ, ਇਹਨੇ ਝੋਨੇ ਦੀ ਤੇ ਕਪਾਹ ਦੀ ਫਸਲ ਪੂਰੀ ਤਰ੍ਹਾਂ ਤਬਾਹ ਕਰ ਦਿੱਤੀ ਹੈ। ਇਹ ਕਾਲਾ ਪਾਣੀ ਅਬੁਲ ਖੁਰਾਨਾ ਡਰੇਨ ਦੇ ਟੁੱਟਣ ਕਾਰਨ ਸਾਬੂਆਣੇ ਪਿੰਡ ਵਿੱਚ ਟੁੱਟਿਆ ਹੈ ਤੇ ਤਬਾਹ ਇਸਨੇ ਛੋਟੀ ਓਡੀਆਂ ਤੇ ਵੱਡੀ ਓਡੀਆਂ ਦੀ ਜ਼ਮੀਨ ਅਤੇ ਮਕਾਨ ਕੀਤੇ ਅਤੇ ਘਰ ਤਬਾਹ ਕੀਤੇ, ਜਿੱਥੇ ਲੋਕਾਂ ਨੇ ਕਿਹਾ ਕਿ ਸਰਕਾਰ ਅਤੇ ਕਿਸੇ ਵੀ ਪਾਰਟੀ ਦੇ ਕਿਸੇ ਵੀ ਨੇਤਾ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਅਤੇ ਕੋਈ ਵੀ ਸਮਾਜਿਕ ਸੰਸਥਾ ਵੀ ਉੱਥੇ ਨਹੀਂ ਪੁੱਜੀ ਹੈ। ਅਤੇ ਹੋਰ ਕੀ ਕੁਝ ਕਿਹਾ ਗਿਆ ਹੈ ਅਤੇ ਕੀ ਲੋਕਾਂ ਦੀ ਮੰਗ ਅਤੇ ਕੀ ਲੋੜ ਹੈ।
ਕੀ ਨਾਮ ਹੈ ਬਾਈ ਜੀ?
ਗੁਰਪ੍ਰੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਓਡੀਆਂ ਜੀ।
ਕਿਹੜੀ ਓਡੀਆਂ?
ਵੱਡੀ ਓਡੀਆਂ।
ਜ਼ਿਲ੍ਹਾ?
ਫਾਜ਼ਿਲਕਾ।
ਝੋਨਾ ਪਾਣੀ ਮੰਗਦਾ ਹੈ ਤੇ ਝੋਨੇ ਨੂੰ ਪਾਣੀ ਲਾਇਆ ਵੀ ਜਾਂਦਾ ਹੈ।
ਹਾਂਜੀ।
ਪਰ ਇੰਨਾ ਪਾਣੀ, ਉਹ ਵੀ ਕਾਲਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਇਹ ਕਿਉਂ, ਇੰਨਾ ਪਾਣੀ ਕਿਉਂ ਹੈ ਝੋਨੇ ਵਿੱਚ?
ਇਹ ਵੀਰ ਜੀ ਸੇਮ ਨਾਲੇ ਦਾ ਬੰਨ੍ਹ ਟੁੱਟਿਆ ਸੀਗਾ।
ਕਿਹੜੇ ਸੇਮ ਨਾਲੇ ਦਾ?
ਸਾਬੂਆਣੇ ਤੋਂ ਜੀ।
ਜੀ।
ਤੇ ਉਹ ਟੁੱਟਿਆ, ਉਹਦਾ ਕਾਰਨ ਇਹ ਹੈ ਕਿ ਸਫਾਈ ਨਹੀਂ ਕੀਤੀ ਸੇਮ ਨਾਲੇ ਦੀ ਸਰਕਾਰ ਨੇ।
ਜੀ।
ਪਾਣੀ ਜ਼ਿਆਦਾ ਆਉਣ ਕਰਕੇ ਉੱਥੋਂ ਬੰਨ੍ਹ ਟੁੱਟਿਆ ਚਾਰ ਪੰਜ ਥਾਵਾਂ ਤੋਂ।
ਜੀ।
ਅਸੀਂ ਬੰਨ੍ਹਣ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਪਰ ਕਾਬੂ ਹੋ ਗਿਆ ਸਾਡੇ ਤੋਂ।
ਜੀ।
ਔਰ ਇਹ ਪਾਣੀ ਫਿਰ ਹੁਣ ਕਾਫੀ ਦਿਨਾਂ ਦਾ ਖੜਾ ਹੈ ਇੱਥੇ।
ਜੀ।
ਉਹਦੇ ਕਾਰਨ ਖਰਾਬ ਹੋ ਗਿਆ ਪਾਣੀ, ਹੁਣ ਮੁਸ਼ਕ ਮਾਰਦਾ ਹੈ।
ਜੀ।
ਬਿਮਾਰੀਆਂ ਦਾ ਘਰ ਬਣਿਆ ਪਿਆ ਤੇ ਪਾਣੀ ਨਿਕਲਣ ਦਾ ਕੋਈ ਸਿਸਟਮ ਵੀ ਹੈ ਨਹੀਂਗਾ ਵੀ ਕਿਸੇ ਪਾਸੇ ਨਿਕਲ ਜੇ।
ਕਿੰਨੇ ਦਿਨਾਂ ਦਾ ਪਾਣੀ ਭਰਿਆ ਹੋਇਆ ਜੀ ਲਗਭਗ?
ਇਹ ਪਾਣੀ ਭਰਿਆ ਨੂੰ ਹੋ ਹੀ ਗਏ 8-10 ਦਿਨ।
8-10 ਦਿਨ।
ਇਹ ਕਿੰਨੇ ਕਿੰਨੇ ਫੁੱਟ ਪਾਣੀ ਹੋਊਗਾ?
ਇਹ ਪਹਿਲਾਂ ਤਾਂ ਭਰਾ ਜੀ ਸੀਗਾ 4-5 ਫੁੱਟ ਪਾਣੀ।
ਜੀ।
ਹੁਣ ਅੱਧਾ ਕੁ ਫੁੱਟ ਪਾਣੀ ਲੱਥਾ ਹੈ।
ਹੁਣ 3.5, 4 ਫੁੱਟ ਹੈਗਾ।
ਹਾਂ।
ਤੇ ਇਹ ਫਸਲ ਦੇ ਉੱਤੇ ਹੀ ਚੱਲ ਰਿਹਾ ਹੈ?
ਫਸਲ ਦੇ ਉੱਪਰ ਚੱਲ ਰਿਹਾ। ਫਸਲ ਦੀ ਤਾਂ ਕੋਈ ਉਮੀਦ ਹੀ ਨਹੀਂ।
ਫਸਲ ਦੀ ਕੋਈ ਉਮੀਦ ਨਹੀਂ।
ਖਰਾਬ ਹੋ ਗਏ ਝੋਨੇ ਸਾਰੇ।
ਕਿ
ਕਿੰਨੇ ਕਿੱਲਿਆਂ 'ਚ ਲਗਭਗ ਪਾਣੀ ਭਰਿਆ?
ਕਿੰਨੇ ਏਕੜ 'ਚ?
ਮੇਰੇ ਹਿਸਾਬ ਨਾਲ 1000 ਏਕੜ ਦੇ ਲਗਭਗ ਹੋਊਗਾ।
ਅੱਛਾ, ਕਿਹੜੇ ਕਿਹੜੇ ਪਿੰਡਾਂ ਦਾ ਆਪਣੇ?
ਇਹ ਵੀਰੇ ਸਾਬੂਆਣਾ, ਛੋਟੀ ਓਡੀਆਂ ਤੇ ਵੱਡੀ ਓਡੀਆਂ।
ਜੀ। ਤੇ ਪ੍ਰਸ਼ਾਸਨ ਜਾਂ ਸਰਕਾਰੀ ਅਧਿਕਾਰੀ ਜਾਂ ਡਰੇਨੇਜ ਵਿਭਾਗ ਕੋਈ ਨਹੀਂ ਆਇਆ?
ਨਾ ਜੀ, ਨਾ, ਨਾ, ਕੋਈ ਨਹੀਂ ਆਇਆ।
ਕਿਸੇ ਨੇ ਕੋਈ ਸਾਰ ਨਹੀਂ ਲਈ?
ਨਾ, ਨਾ, ਬਿਲਕੁਲ ਨਹੀਂ ਲਈ ਕਿਸੇ ਨੇ ਸਾਰ।
ਤੇ ਇਹਦੇ ਵਾਸਤੇ ਧਰਨਾ ਵੀ ਲੱਗਿਆ ਸੀਗਾ, ਪ੍ਰਸ਼ਾਸਨ ਨਾਲ ਗੱਲਾਂ ਬਾਤਾਂ ਵੀ ਹੋਈਆਂ, ਕੋਈ ਹੱਲ ਨਿਕਲ?
ਵੀਰੇ, ਕੋਈ ਹੱਲ ਨਹੀਂ ਨਿਕਲਿਆ। ਅਸੀਂ ਤਾਂ ਹੁਣ ਵੀ ਇਹੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਇਹ ਪਾਣੀ ਹੈ, ਇਹਨੂੰ ਕਿਵੇਂ ਨਾ ਕਿਸੇ ਤਰੀਕੇ ਨਾਲ ਸੇਮ ਨਾਲੇ ਦੇ ਵਿੱਚ ਵਾਪਸ ਕੱਢਿਆ ਜਾਵੇ।
ਠੀਕ ਹੈ।
ਹਾਂ।
ਤੇ ਸੇਮ ਨਾਲੇ ਤਾਂ ਕਹਿੰਦੇ ਨੇ ਵੀ ਉਧਰ ਪਾਣੀ ਦਾ ਸਤਰ ਉੱਚਾ ਹੈਗਾ ਹੈ।
ਨਹੀਂ ਵੀਰੇ, ਨਹੀਂ ਹੈਗਾ ਉੱਪਰ, ਹੁਣ ਡਾਊਨ ਹੋ ਗਿਆ ਸੇਮ ਨਾਲਾ।
ਡਾਊਨ ਹੋ ਗਿਆ ਸੇਮ ਨਾਲਾ। ਪਹਿਲਾਂ
ਹੁਣ ਕੋਈ ਸਰਕਾਰ ਸਾਡੀ ਸੁਣੇ, ਕਿਵੇਂ ਨਾ ਕਿਵੇਂ ਪ੍ਰਸ਼ਾਸਨ ਸੁਣੇ ਤੇ ਇਹਦਾ ਪਾਣੀ ਜਿਹੜਾ ਵਾਪਸ ਕੱਢਿਆ ਜਾਵੇ ਸੇਮ।
ਮੋਟਰਾਂ ਲਗਾ ਕੇ,
ਮੋਟਰਾਂ ਨਾਲ ਜਿਵੇਂ ਵੀ ਹੈ, ਟਿਊਬਵੈੱਲ, ਡੀਜ਼ਲ ਦੀ ਵਿਵਸਥਾ ਦਿੱਤੀ ਜਾਵੇ ਸਾਨੂੰ।
ਹਾਂ, ਹਾਂ। ਤੇ ਇਹ ਤੁਸੀਂ ਗਾਰਡਰ ਲਾਏ ਨੇ ਘਰਾਂ ਨੂੰ ਟੇਢੇ ਕਰਕੇ?
ਇਹ ਜੀ ਸਾਡੇ ਸਾਰੇ ਕਮਰੇ ਪਾੜ ਗਏ, ਕੰਧਾਂ ਬਹਿ ਗਈਆਂ ਥੱਲੇ।
ਕਾਰਨ?
ਆ ਪਾਣੀ ਦਾ ਜੀ।
ਤੇ ਆਹ ਪਿੱਛੇ ਗੱਟੇ ਤੇ ਮਿੱਟੀ ਵੀ ਲੱਗੀ, ਬੰਨ੍ਹ ਬਣਾ।
ਇਹ ਬੰਨ੍ਹ ਗੱਟੇ ਜੋੜੇ ਆ ਜੀ ਤੇ ਡਿੱਗਣ ਨਾ ਕੰਧਾਂ। ਪਾਣੀ ਬਹੁਤ ਜ਼ਿਆਦਾ ਉੱਪਰ ਆ ਗਿਆ ਸੀ।
ਨੀਵਾਂ 'ਚ ਚੜ੍ਹਦਾ ਪਾਣੀ।
ਨੀਹਾਂ ਦੇ ਵਿੱਚ ਵੜ ਗਿਆ, ਤੁਹਾਨੂੰ ਦਿਖਾ ਦਿੰਦੇ ਆ, ਕੋਠੇ ਪਾੜ ਗਏ ਆ ਸਾਰੇ, ਲੈਂਟਰ ਬਹਿ ਗਿਆ ਥੱਲੇ।
ਕਿੰਨੇ ਕੁ ਘਰਾਂ ਦਾ ਨੁਕਸਾਨ ਹੈ ਤੁਹਾਡੇ ਓਡੀਆਂ, ਵੱਡੀ ਓਡੀਆਂ ਪਿੰਡ ਵਿੱਚ?
ਦੇਖੋ ਜੀ, ਪੰਜ ਸੱਤ ਘਰਾਂ ਦਾ ਤਾਂ, ਓਡੀਆਂ, ਛੋਟੀ ਓਡੀਆਂ ਘਰਾਂ ਦੇ, ਘਰਾਂ ਘਰਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ, ਹਾਂਜੀ, ਜਿਨ੍ਹਾਂ ਦੇ ਪਾਣੀ ਲੱਗ ਗਿਆ ਨਾਲ ਆ ਕੇ ਜ਼ਿਆਦਾ।
ਲਗਭਗ? ਜੀ।
ਤੇ ਹਾਂਜੀ, ਜਿੰਨੇ ਬਾਹਰਲੇ ਘਰ ਸੀ ਉਹਨਾਂ ਦਾ ਨੁਕਸਾਨ ਹੋਇਆ।
ਬਾਹਰਲੇ ਬਾਹਰਲੇ ਘਰ ਜਿੰਨੇ ਹੈਗੇ ਨੇ।
ਤੇ ਜ਼ਮੀਨ ਲਗਭਗ 1000
ਤੇ ਜ਼ਮੀਨ ਕੋਈ ਵੀ ਨਹੀਂ, ਕਿਸੇ ਦਾ ਕੋਈ ਕਿੱਲਾ ਨਹੀਂ ਬਚਿਆ ਜੀ।
ਤੇ ਇਹ ਹੁਣ ਜੇ ਕਿੱਲੇ ਨਹੀਂ ਬਚੇ, ਇਹ ਤਾਂ ਜਿਹੜੇ ਆੜ੍ਹਤੀਆਂ ਦੇ ਲਏ ਪੈਸੇ ਨੇ, ਬੈਂਕਾਂ ਦੇ ਲੋਨ ਨੇ,
ਬਹੁਤ ਬਹੁਤ ਔਖਾ, ਬਹੁਤ ਹੀ ਬਹੁਤ ਹੀ ਔਖਾ ਵੀਰ ਜੀ।
ਕਿਵੇਂ ਪੂਰੇ ਹੋਣਗੇ? ਤੇ ਸਰਕਾਰ
ਕੋਈ ਸਰਕਾਰ ਕੋਈ ਮਦਦ ਦੇਵੇ ਤਾਂ।
ਸਰਕਾਰ ਕਹਿ ਰਹੀ ਅਸੀਂ 20,000 ਰੁਪਏ ਮੁਆਵਜ਼ਾ।
20,000 ਨਾਲ ਕੁਝ ਨਹੀਂ ਬਣਦਾ ਜੀ। ਬਹੁਤ ਖਰਚੇ ਲਾਏ।
20,000 ਨਾਲ
ਪਹਿਲਾਂ ਪਾਣੀ ਆਇਆ ਵੀਰ ਜੀ, ਇੱਕ ਮਹੀਨਾ ਪਹਿਲਾਂ ਅਸੀਂ ਦੁਬਾਰਾ ਝੋਨੇ ਲਾਏ ਆ।
ਜੀ। ਅੱਛਾ।
ਹਾਂਜੀ, ਇਹ ਦੁਬਾਰਾ ਝੋਨੇ ਲਾਏ ਆ, ਦੁਬਾਰਾ ਫਿਰ ਪਾਣੀ ਆ ਗਿਆ।
ਤੇ ਪਾਣੀ ਆ
ਤੇ ਸਰ
ਪਹਿਲਾਂ ਪਹਿਲਾਂ ਵੀਰ ਜੀ ਇਹੀ ਬੰਨ ਟੁੱਟਿਆ ਸੀ ਸਾਬੂਆਣੇ ਤੋਂ,
ਕਿੱਥੋਂ ਕਿੱਥੋਂ ਰਿਹਾ?
ਜੀ।
ਅਸੀਂ ਬੰਨ ਕੇ ਆਏ।
ਜੀ।
ਉਸ ਤੋਂ ਦੁਬਾਰਾ ਫਿਰ ਬਾਰਿਸ਼ਾਂ ਹੋਈਆਂ, 15 ਦਿਨਾਂ ਦਾ ਗੈਪ ਪਿਆ ਤੇ ਦੁਬਾਰਾ ਫਿਰ ਪਾਣੀ ਆ ਗਿਆ।
ਜੀ। ਜੀ। ਫਿਰ ਪਾਣੀ ਆ ਗਿਆ। ਤੇ ਸਰਕਾਰ ਕਹਿ ਰਹੀ ਸੀ 20,000 ਰੁਪਏ ਪਹਿਲੀ ਰਾਜ ਹੈ, ਭਗਵੰਤ ਮਾਨ ਜੀ ਦਾ ਕਹਿਣਾ ਹੈ ਵੀ 20,000 ਰੁਪਏ ਕਿੱਲਾ ਏਕੜ ਮੁਆਵਜ਼ਾ ਅਸੀਂ ਦਿੱਤਾ ਹੈ, ਤੇ ਇਹ ਵੀ ਕਿਹਾ ਵੀ ਜਿਹੜੇ ਪਾਣੀ ਨਾਲ ਰੇਤ ਆਈ ਉਹ ਤੁਹਾਡੀ।
ਵੇਖੋ ਜੀ, ਇਹ ਤਾਂ ਹੁਣ ਬਾਅਦ ਚ ਹੀ ਪਤਾ ਲੱਗੂਗਾ 20,000 ਰੁਪਈਆ ਵੀ ਕਿਸਾਨਾਂ ਤੱਕ ਪਹੁੰਚਦਾ ਹੈ ਜਾਂ ਨਹੀਂ ਪਹੁੰਚਦਾ।
ਜੀ।
ਇਸ ਗੱਲ ਦਾ ਵੀ ਕੋਈ ਕਹਿ ਨਹੀਂ ਸਕਦੇ।
ਅੱਛਾ, ਦੂਸਰੇ ਪਾਸੇ ਸਤਲੁਜ ਦਰਿਆ ਤੇ ਉੱਥੇ ਅਸੀਂ ਦੇਖਦੇ ਹੈਗੇ ਹਾਂ, ਅਫਸਰ ਵੀ ਆ ਰਹੇ ਨੇ, ਮੰਤਰੀ ਵੀ ਆ ਰਹੇ ਨੇ, ਰੋਜ਼ਾਨਾ ਪਾਰਟੀਆਂ ਦੇ ਲੀਡਰ ਵੀ ਆ ਰਹੇ ਨੇ।
ਕੁਛ ਨਹੀਂ ਕਹਿ ਸਕਦੇ।
ਹੂੰ।
ਇੱਥੇ ਵੀ ਕਿਸੇ ਨੇ ਕੋਈ ਗੇੜਾ ਮਾਰਿਆ ਕਿ ਨਹੀਂ ਮਾਰਿਆ? ਜਿਵੇਂ ਇੱਧਰ ਕੋਈ ਸਾਰ ਸੰਭਾਲ ਨਹੀਂ ਲੈ ਰਿਹਾ, ਇੱਧਰ ਐਵੇਂ ਜਿਵੇਂ ਲਾਵਾਰਿਸ ਛੱਡਿਆ ਹੋਇਆ ਹੈਗਾ।
ਨਹੀਂ ਨਹੀਂ ਵੀਰ ਜੀ, ਕੋਈ ਨਹੀਂ ਪਹੁੰਚਿਆ ਇੱਥੇ, ਬਿਲਕੁਲ ਨਹੀਂ, ਕੋਈ ਨਹੀਂ ਪਹੁੰਚਿਆ ਇੱਥੇ। ਬਸ ਬਸ ਇਹ ਹਾਲ ਹੈ, ਕੋਈ ਬੰਦਾ ਨਹੀਂ ਪਹੁੰਚਿਆ ਜੀ।
ਇੱਥੇ ਲੋਕ ਤੁਸੀਂ ਕਹਿ ਰਹੇ ਹੋ ਕਈ ਪੰਜ ਸੱਤ ਘਰ ਬੜੇ ਪੂਰੀ ਤਰ੍ਹਾਂ ਡਿੱਗ ਗਏ ਅਤੇ 1000 ਏਕੜ ਦੇ ਨਾਲ, ਤੇ ਲੋਕਾਂ ਦਾ ਖਾਣਾ ਪੀਣਾ ਰਹਿਣਾ ਕਿਵੇਂ ਚੱਲ ਰਿਹਾ ਫਿਰ ਜੀ?
ਉਹ ਵੀਰ ਜੀ ਬਾਹਰੋਂ ਲੋਕ ਆਉਂਦੇ ਆ ਸੰਯੋਗ ਦੇਣ ਵਾਸਤੇ, ਜਿਵੇਂ ਪਸ਼ੂਆਂ ਦਾ ਹਰਾ ਚਾਰਾ ਦੇ ਜਾਂਦੇ ਆ, ਤੂੜੀ।
ਜੀ। ਹਾਂ ਵੀ ਜੇ ਵੇਖਿਆ ਜਾਵੇ ਤੁਹਾਡੇ ਆਹ ਤੂੜੀ ਦੇ ਕੋਪੇ ਵੇਖੇ ਗਏ ਨੇ, ਇਹਨੂੰ ਪੂਰੀ ਤਰ੍ਹਾਂ ਇੱਥੇ ਪਾਣੀ ਲੱਗੇ,
ਇਹ ਸਾਰੇ ਪਾਣੀ ਦੇ ਵਿੱਚ ਤੂੜੀ ਸਾਰੀ ਖਰਾਬ ਆ, ਪੱਠੇ ਹਰਾ ਚਾਰਾ ਸਾਰਾ ਖਰਾਬ ਆ।
ਤੇ ਇਹ ਪਸ਼ੂ ਡੰਗਰ ਵਿਚਾਰੇ ਇਹਨਾਂ ਨੂੰ ਕੀ ਖਾਣ ਨੂੰ ਕੋਈ ਫਿਰ ਕਿੱਥੋਂ ਜੀ?
ਇਹ ਵੀਰ ਜੀ ਫੀਡ ਲਿਆ ਕੇ ਪਾਉਂਦੇ ਆ। ਹੂੰ।
ਤੇ ਇਹਨਾਂ ਨੂੰ ਹਰਾ ਚਾਰਾ ਦੇ ਤੋੜੇ
ਕੋਈ ਰਿਸ਼ਤੇਦਾਰੀ ਦੇ ਵਿੱਚੋਂ ਜਿਵੇਂ ਜਾ ਕੇ ਲਿਆਂਦੀ ਆ, ਕੋਈ ਤੂੜੀ ਲਿਆਂਦੀ ਆ, ਫੀਡ ਵਗੈਰਾ ਇਸ ਤਰ੍ਹਾਂ, ਅਚਾਰ।
ਜੀ। ਪ੍ਰਸ਼ਾਸਨ ਵੱਲੋਂ ਜਾਂ ਅਧਿਕਾਰੀਆਂ ਵੱਲੋਂ ਕੋਈ ਮਦਦ ਨਹੀਂ ਦਿੱਤੀ ਗਈ ਇਹਨਾਂ ਵਾਸਤੇ, ਜਾਂ ਕੋਈ ਵੀ ਰਾਜਨੀਤਿਕ ਪਾਰਟੀਆਂ ਨਹੀਂ ਆਈਆਂ?
ਨਹੀਂ ਨਹੀਂ ਜੀ, ਨਹੀਂ ਨਹੀਂ ਵੀਰੇ, ਇੱਥੇ ਕੋਈ ਨਹੀਂ ਪਹੁੰਚਿਆ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।